ਹਿੱਸਾ ਪੰਜਵਾਂ ਹਿੱਸਾ ਹੀ ਹੈ। ਮਤਲਬ ਬਹੁਤ ਜ਼ਿਆਦਾ ਘੱਟ ਨੇ ਖਰਚੇ।
ਓਕੇ, ਕਾਫੀ ਜ਼ਿਆਦਾ ਡਿਫਰੈਂਸ ਹੈ।
ਇਹ ਗੱਲ ਗੱਲ ਦਾ ਅਸੀਂ ਖਾਸ ਧਿਆਨ ਰੱਖਿਆ। ਇੱਕ ਬਹੁਤ ਵੱਡੀ ਚੀਜ਼ ਹੈ ਜੀ ਇਹ। ਬਾਕੀ ਜਿਵੇਂ ਹਸਪੀਟਲ ਹੁੰਦੇ ਨੇ ਚੌਵੀ ਘੰਟੇ ਵਾਲੇ, ਉੱਥੇ ਰਾਤ ਨੂੰ ਡਾਕਟਰ ਨਹੀਂ ਹੁੰਦਾ।
ਮੇਨ ਚੀਜ਼ ਸਭ ਤੋਂ ਪਹਿਲਾਂ ਤਾਂ ਜਿੰਨੇ ਆਪਣੇ ਭਰਾ ਵੀਡੀਓ ਦੇਖ ਰਹੇ ਨੇ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚੌਵੀ।
ਤੇ ਅੱਜ ਇੱਕ ਮੇਨ ਚੀਜ਼ ਲੈ ਕੇ ਆਈ ਤੁਹਾਨੂੰ ਮੈਂ, ਇੱਕ ਆਪਣਾ ਹਸਪੀਟਲ ਓਪਨ ਹੋਇਆ ਬਿਲਕੁਲ ਨਿਊ ਸੁਨਾਮ ਸ਼ਹਿਰ ਦੇ ਵਿੱਚ, ਤੇ ਇੱਥੇ ਕਾਫੀ ਸਾਰੀ ਗੱਲਾਂ ਬਾਤਾਂ ਕਰਾਂਗੇ ਆਪਾਂ ਵੀ ਇੱਥੇ ਜਿਹੜੀ ਤੁਹਾਨੂੰ ਫੈਸਿਲਿਟੀਆਂ ਅਵੇਲੇਬਲ ਹੋਣਗੀਆਂ ਕੀ ਹੋਣਗੀਆਂ। ਵੈਸੇ ਆਪਾਂ ਜਦੋਂ ਮੇਜਰ ਆਪਾਂ ਨੂੰ ਕੋਈ ਮੈਡੀਕਲ ਦੀ ਹੈਲਪ ਦੀ ਲੋੜ ਹੁੰਦੀ ਹੈ, ਆਪਾਂ ਨਾ ਵੱਡੇ ਸ਼ਹਿਰਾਂ ਵੱਲ ਜਾਂਦੇ ਹੁੰਦੇ ਆ, ਪਟਿਆਲਾ, ਚੰਡੀ ਚੰਡੀਗੜ੍ਹ। ਜਿੰਨੇ ਵੀ ਸੰਗਰੂਰ ਜ਼ਿਲ੍ਹੇ ਵਾਲੇ ਨੇ ਉਹ ਤਾਂ ਖਾਸ ਕਰ ਇਹ ਵੀਡੀਓ ਜ਼ਰੂਰ ਦੇਖ ਲੈਣ। ਪਹਿਲਾਂ ਤਾਂ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਸਰ, Thank you ਜੀ।
ਤੇ ਜਿੰਨੇ ਵੀ ਭਰਾ ਆਪਣੀ ਵੀਡੀਓ ਦੇਖ ਰਹੇ ਨੇ, ਇੰਟਰੋਡਿਊਸ ਕਰ ਦਿਓ ਜੀ। ਵੈਸੇ ਆਪਣਾ ਹਸਪੀਟਲ ਇਹ ਪ੍ਰੋਪਰ ਕਿੱਥੇ ਪੈਂਦਾ ਜੀ?
ਮੇਰਾ ਨਾਮ ਹੈ ਜੀ doctor Anish Garg, M D medicine, diabetes specialist.
ਹਾਂਜੀ,
Neelkanth hospital ਹੈ ਜੀ ਆਪਣਾ, ਜਾਖਲ ਰੋਡ ਤੇ ਪੈਂਦਾ ਜੀ ਇਹ।
ਠੀਕ ਹੈ, ਜਾਖਲ ਰੋਡ ਦੇ ਉੱਪਰ ਦੋਸਤੋ ਇਹ ਪੈ ਜਾਂਦਾ ਹੈਗਾ। ਬਾਕੀ ਇੱਥੇ ਮੇਰਾ ਮੇਨ ਮੋਟਿਵ ਬਸ ਤੁਹਾਨੂੰ ਇਹੀ ਹੈ ਵੀ ਇੱਥੇ ਜਿਹੜੀ ਤੁਹਾਨੂੰ ਫੈਸਿਲਿਟੀਆਂ ਮਿਲਣਗੀਆਂ ਉਹ ਕੀ ਕੀ ਨੇ, ਤੇ ਥੋੜ੍ਹਾ ਬਹੁਤ ਅੱਜ ਤੁਹਾਡੇ ਪੈਸੇ ਵੀ ਬਚਾ ਦਾਂਗੇ, ਹੈ ਨਾ ਜੀ, ਹੈ ਨਾ।
ਹੂੰ, ਬਿਲਕੁਲ ਜੀ, ਬਿਲਕੁਲ।
ਤੇ ਜੇ ਆਪਾਂ ਮੇਨ ਫੋਕਸ ਕਰਦੇ, ਸਭ ਤੋਂ ਪਹਿਲੀ ਚੀਜ਼ ਆ ਜਾਂਦੀ ਕਿ ਅੱਜ ਕੱਲ੍ਹ ਜੋ ਚੱਲ ਰਿਹਾ ਐਮਰਜੈਂਸੀ ਦਾ, ਉਹਨੂੰ ਲੈ ਕੇ ਅੱਜ ਕੱਲ੍ਹ ਜਿੰਨੇ ਵੀ ਆਪਣੇ ਪੇਸ਼ੈਂਟ ਵਗੈਰਾ ਹੈਗੇ ਨੇ ਉਹਨਾਂ ਨੂੰ ਥੋੜ੍ਹਾ ਦੂਰ ਜਾਣਾ ਪੈਂਦਾ, ਕਿਉਂਕਿ ਐਮਰਜੈਂਸੀ ਤੁਹਾਨੂੰ ਪਤਾ ਕ੍ਰਿਟੀਕਲ ਸਿਚੁਏਸ਼ਨ ਥੋੜ੍ਹੀ ਜਿਹੀ, ਤੇ ਉਹਦੇ ਵਿੱਚ ਆਪਣੀ ਫੈਸਿਲਿਟੀਆਂ ਕੀ ਕੀ ਹੋਣਗੀਆਂ ਜੀ?
ਹਾਂਜੀ, ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਜੀ ਅਸੀਂ ਹਸਪੀਟਲ 'ਚ ਇਹ ਗੱਲ ਦਾ ਖਾਸ ਧਿਆਨ ਰੱਖਿਆ ਵੀ ਜਿਹੜੀ ਐਮਰਜੈਂਸੀ ਹੈ, ਐਮਰਜੈਂਸੀ ਵੇਲੇ ਜਿਹੜਾ ਪੇਸ਼ੈਂਟ ਹੈ ਉਹ ਵੱਡੇ ਸ਼ਹਿਰਾਂ ਕੰਨੀ ਨੂੰ ਭੱਜਦਾ, ਜਿਵੇਂ ਕਿ ਲੁਧਿਆਣਾ, ਪਟਿਆਲਾ, ਚੰਡੀਗੜ੍ਹ।
ਹਾਂਜੀ ਹਾਂਜੀ ਹਾਂ,
ਪਰ ਜਿਹੜੀ ਐਮਰਜੈਂਸੀ ਹੁੰਦੀ ਹੈ ਉਹ 'ਚ ਜਿਹੜਾ ਸਮਾਂ ਹੈ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਆਪਾਂ ਵੱਡੇ ਸ਼ਹਿਰ 'ਚ ਜਾਣ ਦੇ ਚੱਕਰ 'ਚ ਜਿਹੜਾ ਐਮਰਜੈਂਸੀ ਵਾਲਾ ਟਾਈਮ ਹੈ ਉਹ ਖਰਾਬ ਕਰ ਦਿੰਦੇ ਹਾਂ, ਜਿਹਦੇ ਕਰਕੇ ਬਹੁਤ ਪੇਸ਼ੈਂਟ ਰਸਤੇ 'ਚ ਐਕਸਪਾਇਰ ਵੀ ਹੋ ਜਾਂਦੇ ਨੇ।
ਬਿਲਕੁਲ ਸਹੀ ਕਿਹਾ ਜੀ।
ਤਾਂ ਕਰਕੇ ਅਸੀਂ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਵੱਡੇ ਸ਼ਹਿਰਾਂ 'ਚ ਹੈਗੀਆਂ, ਜਿਵੇਂ ਕਿ ਚੌਵੀ ਘੰਟੇ ਐਮਰਜੈਂਸੀ, ਐਂਬੂਲੈਂਸ ਦੀ ਸੇਵਾ, ਆਈ ਸੀ ਯੂ 'ਚ ਵੈਂਟੀਲੇਟਰ ਵਗੈਰਾ, ਹੋਰ ਵੀ ਸਾਰੀਆਂ ਮਸ਼ੀਨਾਂ, ਆਧੁਨਿਕ ਲੈਬ ਸਾਡੇ ਕੋਲ ਇੱਕ ਹੀ ਛੱਤ ਹੇਠ ਉਪਲਬਧ ਨੇ।
ਹਾਂਜੀ, ਓਕੇ, ਇਹ ਤਾਂ ਰਹੀ ਜੀ ਆਪਣੀ ਐਮਰਜੈਂਸੀ ਦਾ ਜੋ ਸਾਨੂੰ ਫੈਸਿਲਿਟੀ ਕਿਹਾ ਵੀ ਆਪਣੇ ਕੋਲ ਅਵੇਲੇਬਲ ਆ ਗਈ, ਸੁਨਾਮ ਸ਼ਹਿਰ ਦੇ ਵਿੱਚ ਹੈਗੀ ਹੈ ਨੀਲਕੰਠ ਹਸਪੀਟਲ ਦੇ ਵਿੱਚ।
ਹਾਂਜੀ। ਹੂੰ ਹੂੰ
ਇਸ ਤੋਂ ਇਲਾਵਾ ਬਹੁਤ ਸਾਰੀਆਂ ਹੋਰ ਡਿਸੀਜ਼ਸ ਹੁੰਦੀਆਂ ਨੇ ਜੀ, ਹੈ ਨਾ, ਵੀ ਉਹਦੇ ਆਪਣੇ ਕਿਹੜੇ ਕਿਹੜੇ ਆਪਣੇ ਜੋ ਆਪਣੇ ਉਰੇ ਦੇ ਰਹੇ ਹਾਂ ਆਪਾਂ ਟਰੀਟਮੈਂਟ ਵਗੈਰਾ ਕਿਹੜੇ ਕਿਹੜੇ ਆ?
ਹਾਂ ਹਾਂ। ਐਮਰਜੈਂਸੀ ਕੇਸ ਜਿਵੇਂ ਹੁੰਦੇ ਨੇ ਜੀ, ਕੋਈ ਵੀ ਹਾਰਟ ਅਟੈਕ ਹੈ, ਅਧਰੰਗ ਦਾ ਪੇਸ਼ੈਂਟ ਹੈ, ਕੋਈ ਨਸ਼ੇ ਦੀ ਓਵਰਡੋਜ਼ ਹੈ, ਉਹ ਸਾਰੇ ਪੇਸ਼ੈਂਟ ਅਸੀਂ ਹੈਂਡਲ ਕਰਦੇ ਹਾਂ।
ਓਕੇ,
ਬਾਕੀ ਕੋਈ ਵੀ ਟਰੋਮਾ ਐਕਸੀਡੈਂਟ ਦਾ ਕੇਸ ਹੈ, ਉਹ ਵੀ ਇੱਥੇ ਸਾਡੇ ਕੋਲ ਟਰੀਟਮੈਂਟ ਉਪਲ ਉਪਲਬਧ ਹੈ।
ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਨੂੰ ਸ਼ਾਇਦ ਮੈਡੀਕਲ ਦਾ ਥੋੜ੍ਹਾ ਜ਼ਿਆਦਾ ਪਤਾ ਹੈ ਵੀ ਤੁਹਾਡੇ ਹਸਪੀਟਲ ਵਿੱਚ ਆਪਣੇ ਐਮਰਜੈਂਸੀ ਦੇ ਅੱਗੇ ਥੋੜ੍ਹੇ ਜਿਹੇ ਹੋਰ ਆ ਗਏ, ਤੇ ਵੈਸੇ ਕਿਸੇ ਨੂੰ ਜਿਵੇਂ ਕੋਈ ਛੋਟੀ ਮੋਟੀ ਹੁੰਦੀ ਹੈ ਜੀ, ਕੋਈ ਸਕਿਨ ਪ੍ਰੋਬਲਮ ਹੋ ਗਈ ਜਾਂ ਕੋਈ ਛੋਟਾ ਮੋਟਾ ਕੋਈ ਹੋਰ ਆਪਰੇਸ਼ਨ ਹੋ ਗਿਆ, ਵੀ ਉਹਦੇ ਬਾਰੇ ਥੋੜ੍ਹਾ ਜਿਹਾ।
ਜੀ। ਹਾਂਜੀ। ਦੇਖੋ, ਇਹ ਸਾਡਾ multispeciality hospital ਹੈ ਜੀ।
ਹਾਂਜੀ
ਇੱਥੇ ਸਾਰੇ ਡਿਪਾਰਟਮੈਂਟ ਅਸੀਂ ਸਟਾਰਟ ਕੀਤੇ ਨੇ, ਜਿਵੇਂ ਕਿ general medicine, general surgery, orthopaedic ਯਾਨੀ ਕਿ ਹੱਡੀਆਂ ਦਾ ਵਿਭਾਗ, ਨਾਲ ਹੀ ਚਮੜੀ ਦਾ, ਅੱਖਾਂ ਦਾ, ਨੱਕ ਕੰਨ ਗਲੇ ਦਾ, ਸਾਰੇ ਹੀ ਡਿਪਾਰਟਮੈਂਟ ਸਾਡੇ ਕੋਲ ਉਪਲਬਧ ਨੇ, ਸਾਰੇ ਡਾਕਟਰਸ ਹੈਗੇ ਨੇ।
ਹਾਂਜੀ, ਹੈਗੇ ਨੇ ਆਪਣੇ ਕੋਲ, ਹੈ ਨਾ।
ਹਾਂਜੀ।
ਵੀ ਜਿੰਨੇ ਵੀ ਆਪਣੇ ਵੀਰ ਭਾਈ ਦੇਖ ਰਹੇ ਨੇ, ਖਾਸ ਕਰ ਜ਼ਿਲ੍ਹਾ ਸੰਗਰੂਰ ਦੇ, ਹੈ ਨਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੈਡੀਕਲ ਹੈਲਪ ਦੀ ਲੋੜ ਹੈਗੀ, ਆਪਣੇ ਕੋਲ ਆਲਮੋਸਟ ਸਾਰੇ ਅਵੇਲੇਬਲ ਹੈਗੇ ਨੇ ਉਰੇ ਹਸਪੀਟਲ ਦੇ ਵਿੱਚ।
ਬਿਲਕੁਲ ਜੀ, ਬਿਲਕੁਲ
ਤੇ ਹੁਣ ਜਿਹੜੀ ਸਭ ਤੋਂ ਮੇਨ ਚੀਜ਼ ਆਊਗੀ ਜੀ, ਅੱਜ ਕੱਲ੍ਹ ਨਾ ਖਰਚੇ ਨੂੰ ਦੇਖ ਕੇ ਥੋੜ੍ਹਾ ਜਿਹਾ ਬੰਦਾ ਕਿਤੇ ਨਾ ਕਿਤੇ ਕਰ ਲੈਂਦਾ ਹੁੰਦਾ ਨਾ ਕਿ ਸ਼ਾਇਦ ਕਿਉਂਕਿ ਅਲੱਗ-ਅਲੱਗ ਹੁੰਦਾ ਜੋ ਵੀ ਵੀ ਆਪਣੇ ਉਹਦੇ ਬਾਰੇ ਤੁਸੀਂ ਦੱਸ ਦੋਗੇ ਥੋੜ੍ਹਾ ਜਿਹਾ?
ਜੀ। ਜੀ। ਹਾਂ ਹਾਂ। ਦੇਖੋ, ਜਿਹੜਾ ਖਰਚਾ ਇਹ ਬਹੁਤ ਕੇਸਿਸ 'ਚ ਮੇਨ ਪੱਖ ਆ ਜਾਂਦਾ, ਕਿਉਂਕਿ ਆਪਣੇ ਜਿਹੜਾ ਏਰੀਆ ਇੱਥੇ ਜਿਹੜੇ ਲੋਕ ਨੇ ਉਹ ਮਿਡਲ ਵਰਗ ਦੇ ਜਾਂ ਲੋਅਰ ਵਰਗ ਦੇ ਜ਼ਿਆਦਾ ਨੇ।
ਹਾਂ, ਤੁਸੀਂ ਐਂ ਮੰਨ ਕੇ ਚੱਲੋ ਜੀ, ਜਿਹੜਾ ਆਪਣਾ ਸੁਨਾਮ ਆ ਗਿਆ, ਉਹ ਸੁਨਾਮ ਕਹਿਣ 'ਚ ਸ਼ਹਿਰ ਹੈ, ਹੈਗਾ ਥੋੜ੍ਹਾ ਜਿਹਾ ਪਿੰਡ ਵਾਲਾ ਹੀ ਆਪਣਾ।
ਜਿਹੜਾ ਹਾਂ ਹਾਂ। ਹਾਂ, ਬਿਲਕੁਲ ਬਿਲਕੁਲ ਜੀ। ਇਸ ਕਰਕੇ ਅਸੀਂ ਖਰਚੇ ਦਾ ਖਾਸ ਧਿਆਨ ਰੱਖਿਆ। ਆਈ ਸੀ you the, ventilator ਦਾ ਖਰਚਾ ਸਾਡੇ ਵੱਡੇ ਸ਼ਹਿਰਾਂ ਦੇ ਮੁਕਾਬਲੇ ਚੌਥਾ ਹਿੱਸਾ, ਪੰਜਵਾਂ ਹਿੱਸਾ ਹੀ ਹੈ। ਮਤਲਬ ਬਹੁਤ ਜ਼ਿਆਦਾ ਘੱਟ ਨੇ ਖਰਚੇ।
ਓਕੇ, ਕਾਫੀ ਜ਼ਿਆਦਾ ਡਿਫਰੈਂਸ ਹੈ।
ਇਹ ਗੱਲ ਗੱਲ ਦਾ ਅਸੀਂ ਖਾਸ ਧਿਆਨ ਰੱਖਿਆ। ਬਾਕੀ ਜੇ ਕੋਈ ਗਰੀਬ ਮਰੀਜ਼ ਹੈ, ਅਸੀਂ ਆਪਦੇ ਵੱਲੋਂ ਵੀ ਉਹਦੀ ਪੂਰੀ ਮਦਦ ਕਰਦੇ ਹਾਂ।
ਓਕੇ, ਮਤਲਬ ਬੰਦਾ ਥੋੜ੍ਹਾ ਜਿਹਾ ਉਹ ਸੋਚ ਕੇ ਨਾ ਪਿਆ ਵੀ ਕਿ ਮੇਰੇ ਜ਼ਿਆਦਾ ਪੈਸੇ ਲੱਗ ਜਾਣਗੇ।
ਹਾਂਜੀ ਹਾਂ। ਹਾਂਜੀ ਹਾਂ।
ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਦੋ ਤਿੰਨ ਮਹੀਨਿਆਂ ਤੋਂ ਤੁਸੀਂ ਕਿਹਾ ਵੀ ਸੀਗਾ ਨਾ ਵੀ ਆਪਾਂ ਜਿਹੜੇ ਉਹ ਕਾਰਡਸ ਵਗੈਰਾ ਬਣੇ ਹੁੰਦੇ ਨੇ, ਉਹ ਆਪਾਂ ਲਾਗੂ ਕਰ ਦਾਂਗੇ।
ਹਾਂਜੀ ਹਾਂਜੀ ਹਾਂ। ਉਹ ਸਾਰੀਆਂ ਜਿਹੜੀਆਂ ਜਿਵੇਂ ਕਿ ਆਯੁਸ਼ਮਾਨ ਸਕੀਮ ਹੈ, ਬਾਕੀ ਹੋਰ ਸਾਰੇ ਪ੍ਰਾਈਵੇਟ ਇੰਸ਼ੋਰੈਂਸ ਹੈਗੇ ਨੇ, ਈ ਸੀ ਐਚ ਐਸ ਹੈ, ਉਹ ਵੀ ਆਉਣ ਵਾਲੇ ਸਮੇਂ 'ਚ ਸਾਡੇ ਕੋਲ ਬਹੁਤ ਜਲਦੀ ਸਟਾਰਟ ਹੋ ਜਾਣਗੇ।
ਓਕੇ, ਲੋ ਵੀ ਦੋਸਤੋ, ਜਿੰਨੇ ਵੀ ਆਪਣੇ ਵੀਰ ਭਰਾ ਵੀਡੀਓ ਦੇਖ ਰਹੇ ਸੀਗੇ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਣੇ ਸ਼ਾਇਦ ਸੰਗਰੂਰ ਜ਼ਿਲ੍ਹੇ ਦਾ ਮੇਰੇ ਹਿਸਾਬ ਦੇ ਨਾਲ ਫਸਟ ਇਦਾਂ ਦਾ ਹਸਪੀਟਲ ਹੋਊਗਾ ਜਿੱਥੇ ਉਹਨਾਂ ਨੂੰ ਮਲਟੀ ਫੈਸਿਲਿਟੀਆਂ ਅਵੇਲੇਬਲ ਹੋ ਰਹੀਆਂ ਨੇ, ਹਨਾ ਜੀ?
ਜੀ, ਬਿਲਕੁਲ ਜੀ।
ਤੇ ਜੋ ਖਰਚੇ ਵਗੈਰਾ ਹੋਣਗੇ, ਉਹ ਐਜ਼ ਕੰਪੇਅਰਡ ਨੇ ਦੱਸਿਆ ਵੀ ਚਾਰ ਤੋਂ ਪੰਜ ਫਰਕ ਹੀ ਹੈ ਗੈਪ ਦਾ, ਹਨਾ, ਵੀ ਤੁਹਾਨੂੰ ਲੈਸ ਹੀ ਹੋਣਗੇ।
ਬਿਲਕੁਲ ਬਿਲਕੁਲ ਜੀ।
ਬਾਕੀ ਜਿੰਨੇ ਤੁਹਾਡੀ ਕੋਈ ਹੋਰ ਕੁਐਰੀ ਹੈਗੀ, ਇਹਨਾਂ ਦੇ ਸਕਰੀਨ ਤੇ ਐਡਰੈਸ ਤੇ ਕੰਟੈਕਟ ਨੰਬਰ ਦੋਨੋਂ ਚੱਲ ਰਹੇ ਨੇਗੇ। ਆਪਣਾ ਚੌਵੀ ਘੰਟੇ ਆਪਣੇ ਅਵੇਲੇਬਲ ਹੈ ਨਾ, ਕੋਈ ਚੱਕਰ ਨਹੀਂ ਸਟਾਫ ਜੀ?
ਹਾਂਜੀ। ਨਹੀਂ, ਇੱਕ ਬਹੁਤ ਵੱਡੀ ਚੀਜ਼ ਹੈ ਜੀ ਇਹ। ਬਾਕੀ ਜਿਵੇਂ ਹੋਸਪਿਟਲ ਹੁੰਦੇ ਨੇ ਚੌਵੀ ਘੰਟੇ ਵਾਲੇ, ਉੱਥੇ ਰਾਤ ਨੂੰ ਡਾਕਟਰ ਨਹੀਂ ਹੁੰਦਾ, ਚੌਵੀ ਘੰਟੇ ਸਟਾਫ ਹੀ ਹੈਂਡਲ ਕਰਦਾ ਉੱਥੇ।
ਮੇਨ ਚੀਜ਼ ਹੈ ਇਹ। ਹਾਂਜੀ,
ਇੱਕ ਐਡ 'ਚ ਚੌਵੀ ਘੰਟੇ ਮਤਲਬ ਲਿਖ ਦਿੱਤਾ ਜਾਂਦਾ, ਪਰ ਇੱਥੇ ਚੌਵੀ ਘੰਟੇ ਸਾਰੇ ਕੰਸਲਟੈਂਟ ਅਵੇਲੇਬਲ ਨੇ। ਮੈਂ ਵੀ ਚੌਵੀ ਘੰਟੇ ਹੋਸਪਿਟਲ ਦੇ ਅੰਦਰ ਹੀ ਰਹਿੰਦਾ।
ਓਕੇ,
ਨਾਲ ਸਾਡੇ ਕੋਲ ਐਮ ਓਜ਼ ਵਗੈਰਾ ਸਾਰਾ ਕੁਛ, ਟੀਮ ਚੌਵੀ ਘੰਟੇ ਅਵੇਲੇਬਲ ਹੁੰਦੀ ਹੈ। ਇਹ ਨਹੀਂ ਹੈਗਾ ਪੇਸ਼ੈਂਟ ਰਾਤ ਨੂੰ ਆ ਜੂ ਅਤੇ ਡਾਕਟਰ ਨਹੀਂ ਮਿਲੂਗਾ।
ਠੀਕ ਹੈ।
ਹਾਂਜੀ ਹਾਂ।
ਮਤਲਬ ਬੇਫਿਕਰ ਹੋ ਕੇ ਚੌਵੀ ਘੰਟੇ ਦੀ ਸਰਵਿਸ ਕਹੀ ਹੈ, ਉਹ ਇੱਥੇ ਅਵੇਲੇਬਲ ਹੈ ਦੋਸਤੋ। ਬਾਕੀ ਜਿੰਨੇ ਭਰਾ ਵੀ ਵੀਡੀਓ ਦੇਖ ਰਹੇ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਬਾਕੀ ਤੁਸੀਂ ਕੋਈ ਹੋਰ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਸਾਰੇ ਲੋਕਾਂ ਨੂੰ, ਹੈ ਨਾ, ਆਪਣੀ ਹੈਲਥ ਨਾਲ ਕਦੇ ਵੀ ਕੰਪਰੋਮਾਈਜ਼ ਨਾ ਕਰੋ। ਜੇ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਨਜ਼ਦੀਕੀ ਹੋਸਪਿਟਲ 'ਚ ਜ਼ਰੂਰ ਕੰਟੈਕਟ ਕਰੋ, ਕਿਉਂਕਿ ਅੱਜ ਜੇ ਜਿਹੜੀ ਛੋਟੀ ਜਿਹੀ ਦਿੱਕਤ ਹੈ, ਕੱਲ੍ਹ ਨੂੰ ਬਹੁਤ ਵੱਡਾ ਰੂਪ ਲੈ ਲੈਂਦੀ ਹੈ। ਤਾਂ ਪਹਿਲਾਂ ਹੀ ਚੈੱਕਅਪ ਕਰਵਾਉਣਾ ਚਾਹੀਦਾ ਅਤੇ ਅਸੀਂ ਚੌਵੀ ਘੰਟੇ ਸੇਵਾ 'ਚ ਉਪਲਬਧ ਹਾਂ, ਜ਼ਰੂਰ ਮੌਕਾ ਦਿਓ।
ਬਿਲਕੁਲ ਸਹੀ ਹੈ। ਬਾਕੀ ਜੀ ਸਕਰੀਨ ਤੇ ਐਡਰੈਸ, ਕੰਟੈਕਟ ਨੰਬਰ ਦੋਸਤੋ ਦੋਨੋਂ ਚੱਲ ਰਹੇ ਨੇ, ਤੇ ਸ਼ੇਅਰ ਕਰਨਾ ਨਾ ਭੁੱਲੋ ਜੀ। ਬਾਕੀ thank you video ਦੇਖਣ ਦੇ ਲਈ।